ਚੈਨਲ ਦਾ ਆ ਰੈਨ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਕਲਾਨੌਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਕਸਬਾ ਕਲਾਨੌਰ ਦੇ ਪਿੰਡ ਸ਼ੂਰਖੁਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਚਾਇਤ ਵੱਲੋਂ ਬਣਾਈ ਜਾ ਰਹੀ ਇੱਕ ਗਲੀ ਦੇ ਵਿਵਾਦ ਨੂੰ ਲੈ ਕੇ ਪਿੰਡ ਦੇ ਹੀ ਇੱਕ ਵਿਅਕਤੀ ਜਿਸ ਦਾ ਨਾਮ ਲਾਪ੍ਰੀਤ ਸਿੰਘ ਫੌਜੀ ਦੱਸਿਆ ਜਾ ਰਿਹਾ ਹੈ ਉਸ ਵੱਲੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਸਰਦਾਰ ਗੁਰਵਿੰਦਰ ਸਿੰਘ ਦੇ ਛੋਟੇ ਭਰਾ ਜਿਸ ਦਾ ਨਾਮ ਨਿਰਮਲ ਸਿੰਘ ਦੱਸਿਆ ਜਾ ਰਿਹਾ ਹੈ ਉਸ ਦੀ ਗੋਲੀਆਂ ਮਾਰ ਕੇ ਹਤਿਆ ਕੀਤੀ ਗਈ ਹੈ ਫਿਲਹਾਲ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰਿਆ ਨਿਊਜ਼ ਅਤੇ ਜੁੜੇ ਹੋਏ ਤਾਜ਼ੀਆਂ ਖਬਰਾਂ ਦੇਖਣ ਲਈ ਸਾð ਨਾਲ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਪੂ ਰਾਜਦੀ ਇੱਕ ਖਾਸ ਰਿਪੋਰਟ ਮੋਰ ਸਿੰਘ ਬਹਾਦੁਰ ਸਰਵਜੇਤ ਪੀਓ ਜੀ ਅਸੀਂ ਸਰਕਾਰੀ ਰਸਤਾ ਡੇ ਆ ਜੀ ਬਣਾਉਂ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸ ਐਚਓ ਸਾਹਿਬ ਕੋਈ ਨੇ ਮੌਕਾ ਵੇਖਿਆ ਜਾ ਕਿ ਮੌਕਾ ਵੇਖ ਪਤਾ ਕਿ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਕੇ ਆਏ ਨੇ ਉਹ ਵੀ ਇਥੇ ਦਾਖਲ ਹੋਇਆ ਅੱਜ ਇਹਨਾਂ ਨੇ ਸਰਪੰਚ ਸਾਡਾ ਮਾਰਦਾ ਜਿਹੜਾ ਸਰਪੰਚ ਦਾ ਭਰਾ ਨਿਰਮਨ ਸਿੰਘ ਮੈਨੂੰ ਧਮਕੀ ਦਿੱਤੀ ਰਾਤ 10 ਵਜੇ ਮੈਨੂੰ ਲੱਫ ਫੋਨ ਆਇਆ ਜੀ ਉਹਦਾ ਸਰਵਣ ਸਰਵਣ ਸਿੰਘ ਇੰਗਲੈਂਡ ਤੋਂ ਆਦਾ ਸਵੇਰੇ ਕਲੰਦੜ ਤੋਂ ਜਾ ਕੇ ਕੋ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ ਮੈਂ ਹਾਂ ਵੀ ਮਨੂੰ ਘਰੋਂ ਮੇਰਾ ਭਰਾ ਅਬਰਤਾ ਜੀ ਕਲੰਡੌਰ ਦੇ ਪਿੰਡ ਸ਼ੂਰ ਦੇ ਵਿੱਚੋਂ ਸਰਵਪ੍ਰੋਫੈਸ਼ਨਲ ਆਈ ਸੀ ਕਿ ਇੱਥੇ ਮਜੂਤਾ ਜਿਹੜੇ ਸਰਪੰਚ ਨੇ ਉਹਨਾਂ ਦੇ ਭਰਾ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਿਅਕਤੀ ਜਿਸ ਦਾ ਨਾਮ ਲੱਭੇ ਸਿੰਘ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਸੀ। ਤੋਂ ਅਸੀਂ ਮੌਕੇ ਤੇ ਪਹੁੰਚਿਆ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਅਸੀਂ ਜਿਹੜੀਆਂ ਉਹ ਵਰਕਪਲਾਨ ਸਕੀਮਾ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਸੀ ਐਫ ਆਈ ਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡ ਜਿਹੜੇ ਸ਼ੁਰੂ ਕਰਵਾਤੇ ਨੇ ਆਲਰੇਡੀ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਉਹ ਆਇਡੈਂਟੀਫਾਈਡ ਨੇ ਉਹਨਾਂ ਨੂੰ ਗ੍ਰਫਤਾਰ ਕਰਾਂਗੇ ਔਰ ਉਹਨਾਂ ਨੂੰ ਬੰਦੀ ਸਾਰਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਏ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਸੋ ਕਿਉਂਕਿ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਤੇ ਸਿਵਲ ਹਸਪੀਟਲ ਦੇ ਵਿੱਚ ਆਣ ਕੇ ਦੇਖਿਆ ਤੇ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਸੀ ਬਸ ਫਿਲਹਾਲ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਇਹ ਹੈਗਾ ਕਿ ਅਸੀਂ ਜਿੰਜ਼ਲਦੀ ਤੋਂ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਬਟ ਅਸੀਂ ਉਹੀ ਪ੍ਰਵਾਸਕ ਨੰਬਰਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਮੌਕਾ ਹੈਗਾ ਮੌਕੇ ਨੂੰ ਸਾਰੇ ਨੂੰ ਜਿਹੜਾ ਸੀਕਰ ਕਰਕੇ ਉਤੋਂ ਉਦਿਆਣੇ ਦੁਆਲੇ ਦੇ ਸਾਰੇ ਏਰੀਆ ਨੂੰ ਜਿਹੜਾ ਉਹ ਸਰਚ ਕਰਕੇ ਉਤੋਂ ਜਿਹੜੀ ਕੋਈ ਸੀਸੀਟੀਵੀ ਫੁਟੇਜ ਮਿਲੇ ਜਿਉਂ ਨੂੰ ਅਸੀਂ ਸਫਾ ਮਿਸਲ ਦੇ ਉੱਤੇ ਰਿਆਣ ਕੇ ਅਗਲੀ ਕਾਰਵਾਈ ਜਿਹੜੀ ਹੋਮਤ ਤੇ ਫਿਲਹਾਲ ਮੁੱਢਲੀ ਵੋਸ਼ੀ ਗੇਸਟ ਨੂੰ ਰਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾਰੀ ਸੀਗੀ ਜੋ ਕਿ ਸਰਕਾਰੀ ਗਲੀ ਦੇ ਅਨੁਸਾਰ ਮੁਤਾਬਕ ਔਰ ਇਹ ਜਿਹੜਾ ਲਵਪ੍ਰਿੰਸ ਫੌਜੀ ਅਤੇ ਇਸ ਦਾ ਪਰਿਵਾਰ ਹੈ ਉਹ ਗਲੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ ਜੋ ਜਿਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਹਾਦਸਾ